ਵੈਸੇ ਤੇ ਕੈਨੇਡਾ ਨੂੰ ਲੈਂਡ ਆਫ ਓਪਰਚੁਨਿਟੀਜ਼ ਮੰਨਿਆ ਗਿਆ ਹੈਗਾ ਕਿ ਇੱਥੇ ਜਿਹੜਾ ਵੀ ਆਉਂਦਾ ਹੈਗਾ, ਉਹਦੇ ਲਈ ਬਹੁਤ ਜ਼ਿਆਦਾ ਓਪਰਚੁਨਿਟੀਜ਼ ਹੈਗੀ ਆਪਣੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ, ਲੇਕਿਨ I think current ਜਿਹੜਾ ਪੀਰੀਅਡ ਚੱਲ ਰਿਹਾ ਹੈਗਾ, ਕਈਆਂ ਲਈ ਇਹ ਜਿਹੜੀ ਹੈਗੀ ਆ, ਇਹ ਬਣ ਗਈ ਹੈਗੀ ਆ ਲੈਂਡ ਆਫ ਸਫਰਿੰਗਸ। ਜਿਹੜੀ ਰੀਸੈਂਟ ਰਿਪੋਰਟਸ ਆਈਆਂ ਹੈਗੀਆਂ, ਆਫੀਸ਼ੀਅਲ ਡਾਟਾ ਹੈਗਾ ਕਿ ਕੈਨੇਡਾ ਦੇ ਵਿੱਚੋਂ ਪਹਿਲੇ 2025 ਦੇ ਵਿੱਚੋਂ ਪਹਿਲੇ 6 ਮਹੀਨਿਆਂ ਦੇ ਅੰਦਰ 54,000 ਬੰਦਾ ਜਿਹੜਾ ਕਿ ਪਰਮਾਨੈਂਟ ਰੈਜ਼ੀਡੈਂਟ ਸੀਗਾ ਔਰ ਜਿਹੜਾ ਸਿਟੀਜ਼ਨ ਸੀਗਾ, ਉਹ ਕੈਨੇਡਾ ਨੂੰ ਛੱਡ ਕੇ ਪਰਮਾਨੈਂਟਲੀ ਚਲਾ ਗਿਆ ਹੈਗਾ। ਸੋ ਇਹ ਆਫੀਸ਼ੀਅਲ ਡਾਟਾ ਹੈਗਾ, ਪਹਿਲੇ 6 ਮਹੀਨਿਆਂ ਦੇ ਅੰਦਰ 50,000 ਦੇ ਕਰੀਬ ਜਿਹੜਾ ਬੰਦਾ ਹੈਗਾ, ਉਹ ਹੋਰ ਬਾਅਦ ਵਿੱਚ ਗਿਆ ਹੈਗਾ। ਸੋ ਟੋਟਲ 1,43,000 ਦੇ ਕਰੀਬ ਲੋਕ ਜਿਹੜੇ ਹੈਗੇ ਆ, ਜਿਹੜੇ ਕਿ ਪਰਮਾਨੈਂਟ ਰੈਜ਼ੀਡੈਂਟ ਸੀਗੇ, ਕੈਨੇਡੀਅਨ ਸਿਟੀਜ਼ਨ ਸੀਗੇ, ਉਹ ਛੱਡ ਕੇ ਕੈਨੇਡਾ ਨੂੰ ਪਰਮਾਨੈਂਟਲੀ ਚਲੇ ਗਏ ਹੈਗੇ। ਸੋ ਜੇ ਆਪਾਂ ਕਾਰਨ ਦੇਖੀਏ ਤੇ ਉਹਦੇ ਚ ਤਿੰਨ ਮੇਜਰ ਕਾਰਨ ਹੈਗੇ ਆ। ਉਹ ਹੈਗੇ ਆ ਹਾਊਸਿੰਗ ਕ੍ਰਾਈਸਿਸ, ਮਤਲਬ ਐਕਸਪੈਂਸਿਵ ਰੈਂਟ ਹੈਗਾ, ਰਹਿਣਾ ਬਹੁਤ ਮੁਸ਼ਕਲ ਹੋ ਚੁੱਕਾ ਹੈਗਾ, ਰੈਂਟਸ ਬਹੁਤ ਹਾਈ ਹੈਗੇ ਆ, ਹਾਈ ਕਾਸਟ ਔਰ ਜਿਹੜੀ ਹੈਗੀ ਹੈ ਅਫੋਰਡੇਬਿਲਟੀ ਜਿਹੜੀ ਹੈ ਉਹ ਘੱਟ ਹੈਗੀ ਹੈ। ਦੂਜਾ ਹੈਗਾ ਕਿ ਇਮੀਗ੍ਰੇਸ਼ਨ ਪਾਲਿਸੀ ਚੇਂਜਸ, ਜਿਹੜੀ ਕਿ ਆਪਣੇ ਸਟੂਡੈਂਟਸ ਜਿਹੜੇ ਹੈਗੇ ਆ, ਉਹਨਾਂ ਦੇ ਉੱਤੇ ਉਹਨਾਂ ਨੇ ਕੈਪ ਲਗਾ ਦਿੱਤਾ ਹੈਗਾ ਇੰਟਰਨੈਸ਼ਨਲ ਸਟੂਡੈਂਟਸ ਦੇ ਉੱਤੇ, ਔਰ ਟਾਈਟਨਿੰਗ ਜਿਹੜੀ ਹੈਗੀ ਆ, ਜਿਹੜੀ ਵਰਕ ਪਰਮਿਟ ਵਾਲੇ ਸੀ ਉਹਨਾਂ ਨੂੰ ਘਟਾ ਦਿੱਤਾ ਹੈਗਾ। ਇਕਨੋਮਿਕ ਫੈਕਟਰ ਵੀ ਇੱਕ ਤੀਜਾ ਕਾਰਨ ਹੈਗਾ, ਜਿਹਦੇ ਵਿੱਚ ਕਿ ਬੈਟਰ ਜੌਬ ਓਪਰਚੁਨਿਟੀਜ਼ ਉਹਨਾਂ ਨੂੰ ਬਾਹਰ ਮਿਲ ਰਹੀਆਂ ਹੈਗੀਆਂ ਇੰਸਟੈਡ ਆਫ ਕੈਨੇਡਾ, ਤੇ ਕਾਫੀ ਲੋਕ ਤਾਂ US ਵੀ ਚਲੇ ਗਏ ਹੈਗੇ ਆ। ਔਰ ਜਿਹੜੀ ਕਾਸਟ ਆਫ ਲਿਵਿੰਗ ਜਿਹੜੀ ਹੈਗੀ ਆ, ਉਹ ਬਹੁਤ ਹਾਈ ਹੈਗੀ ਆ ਕੈਨੇਡਾ ਦੇ ਵਿੱਚ ਇਸ ਵੇਲੇ। ਸੋ ਇਹ ਕਾਰਨ ਹੈਗੀ ਹੈ ਜਿਹਦੇ ਕਰਕੇ ਆਲਮੋਸਟ 1.5 ਲੱਖ ਦੇ ਕਰੀਬ ਜਿਹੜੇ ਪਰਮਾਨੈਂਟ ਰੈਜ਼ੀਡੈਂਟਸ ਤੇ ਸਿਟੀਜ਼ਨਸ ਉਹੀ ਛੱਡ ਕੇ ਚਲੇ ਗਏ। ਬਾਕੀ ਤਾਂ ਤੁਸੀਂ ਹੋਰ ਕੀ ਕਰਨਗੇ, ਜਿਹੜੇ ਬੰਦੇ ਪੱਕੇ ਰਹਿੰਦੇ ਹੈਗੇ ਉਹੀ ਛੱਡ ਕੇ ਚਲੇ ਗਏ। ਸੋ ਰਿਵਰਸ ਮਾਈਗ੍ਰੇਸ਼ਨ ਆਪਾਂ ਕਹਿ ਸਕਦੇ ਹਾਂ ਇਸ ਗੱਲ ਨੂੰ। ਜੇ ਆਪਾਂ ਗਰੋਸਰੀ ਦੇ ਪ੍ਰਾਈਸਿਸ ਨੂੰ ਦੇਖਿਆ ਜਾਵੇ, ਪਿਛਲੇ 5 ਸਾਲਾਂ ਦੇ ਅੰਦਰ ਆਫੀਸ਼ੀਅਲ ਰਿਪੋਰਟਸ ਕਹਿੰਦੀਆਂ ਕਿ 27% ਰਾਈਜ਼ ਹੋਇਆ ਹੈਗਾ ਖਾਣ ਪੀਣ ਦਾ ਜਿਹੜਾ ਸਮਾਨ ਹੈਗਾ, ਤੇ 27% ਇਨਕਰੀਜ਼ ਹੋਇਆ, ਜਿਹੜਾ ਕਿ ਬੇਸਿਕ ਜਿਹੜਾ ਤੁਹਾਡਾ ਫੂਡ ਹੈਗਾ ਉਹ ਵੀ ਇੰਨਾ ਮਤਲਬ ਐਕਸਪੈਂਸਿਵ ਹੈਗਾ ਗਰੋਸਰੀ ਦਾ। ਮੈਂ ਰੀਸੈਂਟਲੀ ਇੱਕ ਸਟੋਰ ਤੇ ਮੈਂ ਵੀਡੀਓ ਬਣਾਇਆ ਸੀਗਾ ਕਿ ਟਮਾਟਰ ਦੇਖੇ ਸੀ ਲੈ ਕੇ। ਮੈਂ ਸਿਰਫ ਦੋ ਟਮਾਟਰ ਪਿਕ ਕੀਤੇ ਸੀਗੇ ਇਸੇ ਕਰਕੇ ਕਿ ਚੈੱਕ ਕਰਦੇ ਆ ਇਹਦਾ ਪ੍ਰਾਈਸ ਕੀ ਪੈਂਦਾ ਹੈਗਾ। ਤੇ ਬੜੀ ਹੈਰਾਨੀ ਦੀ ਗੱਲ ਸੀ ਕਿ ਦੋ ਟਮਾਟਰ ਜਿਹੜੇ ਸੀਗੇ ਉਹ ਮੈਨੂੰ ਪਏ ਸੀ 2 ਡਾਲਰ ਤੇ 60 ਸੈਂਟ ਦੇ। ਤੇ ਉਹ ਇੱਕ ਟਮਾਟਰ ਤੁਸੀਂ ਲਾ ਸਕਦੇ ਹੋ ਵੀ 1 ਡਾਲਰ ਤੇ 30 ਸੈਂਟ ਦਾ ਪੈ ਰਿਹਾ ਸੀ ਮੈਨੂੰ।
ਸੋ ਇਹਦਾ ਜਿਹੜਾ ਲਿੰਕ ਹੈਗਾ, ਮੈਂ ਇੱਥੇ ਉੱਪਰ ਲਗਾ ਦਿੰਦਾ ਹੈ, ਤੁਸੀਂ ਚੈੱਕ ਕਰਿਓ। ਸ਼ਾਰਟਸ ਦੇ ਅੰਦਰ ਮੈਂ ਬਣਾਇਆ ਸੀਗਾ ਤੇ ਇਹ ਵੀਡੀਓ ਜਿਹੜਾ ਹੈਗਾ ਅਵੇਲੇਬਲ ਹੈਗਾ ਉੱਥੇ ਗਰੋਸਰੀ ਸਟੋਰ ਦੇ ਅੰਦਰ। ਸੋ ਖਾਣ ਪੀਣ ਦਾ ਸਮਾਨ ਤਾਂ ਐਕਸਪੈਂਸਿਵ ਹੈਗਾ ਹੀ ਹੈਗਾ ਆ। ਸੋ ਜੇ ਆਪਾਂ ਰੈਂਟਸ ਨੂੰ ਲੈ ਕੇ ਦੇਖੀਏ ਤੇ ਰੈਂਟਸ ਜਿਹੜੇ ਹੈਗੇ ਆ, ਜਿੱਦਾਂ ਕਿ ਆਪਾਂ ਅਪਾਰਟਮੈਂਟਸ ਨੂੰ ਲੈ ਕੇ ਚੱਲੀਏ ਅਗਰ, ਤੇ ਵਨ ਬੈੱਡਰੂਮ ਦਾ ਜਿਹੜਾ ਰੈਂਟ ਹੈਗਾ ਅਪਰੋਕਸੀਮੇਟਲੀ $2300 ਹੈਗਾ ਆ ਔਰ ਟੂ ਬੈੱਡਰੂਮ ਦਾ ਰੈਂਟ ਜਿਹੜਾ ਹੈਗਾ ਆ, ਉਹ ਹੈਗਾ $3000। ਸੋ ਇਹ ਹੈਗਾ ਆ ਅਪਾਰਟਮੈਂਟ ਬਿਲਡਿੰਗਸ ਦੇ ਜਿਹੜੇ ਪ੍ਰਾਈਸਸ ਹੈਗੇ ਆ। ਉਸ ਤੋਂ ਬਾਅਦ ਟਾਊਨ ਹੋਮਸ ਅਗਰ ਆਪਾਂ ਦੇਖਦੇ ਹੈਗੇ ਆ ਤੇ ਵਨ ਬੈੱਡਰੂਮ ਟਾਊਨ ਹਾਊਸ ਜਿਹੜਾ ਹੈਗਾ 2100 ਔਰ ਜਿਹੜਾ ਟੂ ਬੈੱਡਰੂਮ ਦਾ ਜਿਹੜਾ ਟਾਊਨ ਹਾਊਸ ਹੈਗਾ ਹੈ, ਉਹ ਪੈ ਜਾਂਦਾ ਹੈ $2857 ਔਰ ਤਿੰਨ ਬੈੱਡਰੂਮ ਜਿਹੜਾ ਹੈਗਾ ਉਹ 3400। ਸੋ ਅਗਰ ਕਿਸੇ ਨੇ ਪੂਰਾ ਦਾ ਪੂਰਾ ਤਿੰਨ ਜਾਂ ਚਾਰ ਬੈੱਡਰੂਮ ਦਾ ਘਰ ਵੀ ਰੈਂਟ ਤੇ ਲੈਣਾ ਹੋਵੇ ਤੇ ਘੱਟੋ ਘੱਟ $3000 ਉਹਦਾ ਖਰਚਾ ਪੈ ਜਾਂਦਾ ਹੈਗਾ। ਸੋ ਇਹ ਕੁਝ ਕਾਰਨ ਹੈਗੇ ਜਿਹਦੇ ਕਰਕੇ ਕੈਨੇਡਾ, ਜਿਹੜਾ ਕਿ ਆਪਾਂ ਕਹਿ ਜਾਂਦੇ, ਅੱਗੇ ਵੀ ਮੈਂ ਕਿਹਾ ਸੀ ਕਿ ਲੈਂਡ ਆਫ ਓਪਰਚੁਨਿਟੀਜ਼ ਕਹਿੰਦੇ ਹੈਗੇ ਆ, ਬਟ ਇਹ ਸਾਰਿਆਂ ਲਈ ਲੈਂਡ ਆਫ ਓਪਰਚੁਨਿਟੀਜ਼ ਨਹੀਂ ਹੈਗਾ। ਜਿਹੜੇ ਨਿਊ ਕਮਰਸ ਹੈਗੇ, ਸਪੈਸ਼ਲੀ ਜਿਹੜੇ ਪਿਛਲੇ 5-6 ਸਾਲਾਂ ਦੇ ਅੰਦਰ ਆਏ ਹੈਗੇ ਆ, ਉਹਨਾਂ ਲਈ ਇਹ ਤਾਂ ਮੇਰੇ ਹਿਸਾਬ ਨਾਲ ਲੈਂਡ ਆਫ ਸਫਰਿੰਗਸ ਹੀ ਕਹਿ ਸਕਦੇ ਹਾਂ ਆਪਾਂ। ਸੋ ਹਾਲਾਤ ਤੁਸੀਂ ਦੇਖ ਸਕਦੇ ਹੋ ਆਪੇ ਕਿ ਇੰਨੇ ਬੈਡ ਹੈਗੇ ਕਿ ਅਗਰ ਸਿਟੀਜ਼ਨਸ ਔਰ ਪਰਮਨੈਂਟ ਰੈਜ਼ੀਡੈਂਟਸ ਹੀ ਛੱਡ ਕੇ ਜਾ ਰਹੇ ਹੈਗੇ, ਜਿਨ੍ਹਾਂ ਦੇ ਕੋਲੇ ਪੂਰਾ ਰਹਿਣ ਦਾ ਇੱਥੇ ਹੱਕ ਹੈਗਾ ਆ, ਤੇ ਬਾਕੀਆਂ ਨੇ ਤਾਂ ਕੀ ਕਰਨਾ ਹੈਗਾ। ਸੋ 1.5 ਲੱਖ ਦੇ ਕਰੀਬ ਜਿਹੜੇ ਪਰਮਨੈਂਟ ਰੈਜ਼ੀਡੈਂਟਸ ਔਰ ਸਿਟੀਜ਼ਨਸ ਜਿਹੜੇ 2025 ਦੇ ਅੰਦਰ ਪਰਮਾਨੈਂਟਲੀ ਕੈਨੇਡਾ ਨੂੰ ਛੱਡ ਕੇ ਚਲੇ ਗਏ। ਸੋ ਰਿਵਰਸ ਮਾਈਗ੍ਰੇਸ਼ਨ। ਇੱਕ ਜਿਹੜੀ ਸਭ ਤੋਂ ਹੋਰ ਹੈਗੀ ਹੈ, ਉਹ ਹੈਗਾ ਹੈਲਥ ਕੇਅਰ ਸਿਸਟਮ ਜਿਹੜਾ ਇੱਥੇ ਦਾ ਹੈਗਾ। ਬਹੁਤ ਲੰਬੀ ਵੇਟ ਕਰਨੀ ਪੈਂਦੀ ਹੈ। ਜੇ ਐਮਰਜੈਂਸੀ ਦੇ ਅੰਦਰ ਤੁਸੀਂ ਜਾਓ ਤੇ ਤੁਹਾਨੂੰ 7-7, 8-8 ਘੰਟੇ ਬਿਠਾਉਂਦੇ ਆ। ਜੇ ਬੰਦਾ ਸੀਰੀਅਸ ਹੈਗਾ, ਕਿਸੇ ਨੂੰ ਹਾਰਟ ਦੀ ਪ੍ਰੋਬਲਮ ਹੈ, ਤੇ ਉਹਦੀ ਡੈਥ ਵੀ ਹੋ ਜਾਂਦੀ ਹੈ। ਸੋ ਰੀਸੈਂਟਲੀ ਐਡਮਿੰਟਨ ਦੇ ਅੰਦਰ ਇੱਕ ਆਪਣੇ ਬੰਦੇ ਸੀ ਜਿਨ੍ਹਾਂ ਦੀ ਹਾਰਟ ਦੀ ਪ੍ਰੋਬਲਮ ਸੀ ਤੇ ਉਹਨਾਂ ਨੂੰ ਉੱਥੇ ਕਾਫੀ ਟਾਈਮ ਬਿਠਾ ਰੱਖਿਆ। ਉਹ ਫਿਰ ਬਾਅਦ ਵਿੱਚ ਉਹਨਾਂ ਦੀ ਉੱਥੇ ਡੈਥ ਹੋ ਜਾਂਦੀ ਹੈ ਐਮਰਜੈਂਸੀ ਦੇ ਅੰਦਰ। ਸੋ ਇਹਨਾਂ ਗੱਲਾਂ ਦੇ ਕਰਕੇ ਜਿਹੜੇ ਆਮ ਜਨਤਾ ਜਿਹੜੀ ਹੁੰਦੀ ਹੈ, ਫਿਰ ਉਹਨਾਂ ਦਾ ਮਨ ਜਿਹੜਾ ਹੈ ਨਾ, ਉਹ ਖਰਾਬ ਹੋ ਜਾਂਦਾ ਕਿ ਇਹ ਕੰਟਰੀ ਉੱਦਾਂ ਦੀ ਨਹੀਂ ਹੈਗੀ ਜਿਹੜੀ ਕਿ ਅੱਜ ਤੋਂ 15 ਸਾਲ ਪਹਿਲਾਂ ਸੀਗੀ ਤੇ ਇਹ ਕੰਟਰੀ ਰਹਿਣ ਲਾਇਕ ਨਹੀਂ ਹੈਗੀ। ਸੋ ਇਹ ਹੈਗੇ ਕੁਝ ਹਾਲਾਤ ਕੈਨੇਡਾ ਦੇ। ਜਿੱਦਾਂ ਕਿ ਮੈਂ ਇਹ ਚੈਨਲ ਜਿਹੜਾ ਹੈਗਾ ਰੀਸੈਂਟਲੀ ਸਟਾਰਟ ਕੀਤਾ ਹੈਗਾ ਔਰ ਤੁਹਾਡੀ ਸਪੋਰਟ ਦੀ ਲੋੜ ਹੈਗੀ ਹੈ। ਸੋ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਸਾਨੂੰ ਹੌਸਲਾ ਮਿਲਦਾ ਹੈਗਾ ਇਹਦੇ ਤੋਂ। Thank you so much.